ਕੀ ਸੋਚ ਆਈ ਕਿ ਜਿਹੜਾ ਤੁਸੀਂ ਇਟਲੀ ਦੇ ਵਿੱਚ ਬੈਠੇ ਸੀਗੇ ਤੇ ਉੱਥੋਂ ਭੱਜਿਆ ਆਇਓ ਜਿਹੜਾ ਇਸ ਤਰੀਕੇ ਦੇ ਹਾਲਾਤ ਦੇਖੀਏ ਕਿਉਂਕਿ ਆਪਣੇ ਘਰੋਬਾਰ ਚ ਜਿਹੜੀ ਕੋਈ ਦੁੱਜਿਆ ਹੁੰਦਾ ਕਿੱਦਾਂ ਇਹ ਸਾਰੀ ਸੰਸਾ ਚੱਲ ਰਹੀ ਹੈ ਕਿੱਦਾਂ ਸ਼ੁਰੂਆਤ ਹੋਈ ਕੋਈ ਨਿੱਜੀ ਦੁੱਖ ਸੀਗਾ ਜਿਸ ਦੇ ਕਾਰਨ ਅੱਜ ਇੱਥੇ ਮਹਿਸੂਸ ਕਰਕੇ ਪਹੁੰਚੇ ਇਹ ਮੇਰਾ ਨਗਰ ਵਾ ਤੇ ਮਹਾਰਾਜ ਮੇਰੀ ਮਾਤਾ ਇੱਕ ਗੋਆ ਛੁੱਟਦੀ ਤੇ ਅਸੀਂ ਵੀ ਬੜੇ ਗਰੀਬ ਪਰਿਵਾਰ ਚ ਉੱਠੇ ਆ ਤੇ ਗਰੀਬੀ ਬਹੁਤ ਵੇਖੀ ਆ ਤੇ ਇਹ ਕਰਕੇ ਆਪਣੇ ਭਾਈਚਾਰੇ ਦਾ ਜਦੋਂ ਮੈਂ ਗਰੀਬ ਆਂ ਤੇ ਮੇਰਾ ਭਾਈਚਾਰਾ ਵੀ ਤਾਂ ਹਾਲੇ ਤੱਕ ਗਰੀਬ ਹੀ ਹੈ ਨਾ ਤੇ ਇਹ ਕਰਕੇ ਬਰਸਾ ਚੱਲ ਰਿਹਾ ਵਾ ਸੰਸਥਾ ਪੂਰੇ ਨਗਰੋ ਨਗਰੀ ਜਾ ਕੇ ਸਾਰ ਲੈਂਦੀ ਆ ਤੋਂ ਕਿਤੇ ਆਪਣੀ ਕੌਮ ਵਾਸਤੇ ਵੀ ਦਰਦ ਦਿੱਤਾ ਵਾ ਹਰ ਮਹੀਨੇ ਸਾਡੇ ਤੋਂ 7 ਲੱਖ ਰੁਪਏ ਸੋਸਾਇਟੀ ਪੂਰੇ ਨਗਰੋ ਨਗਰੀ ਜਾ ਕੇ ਇਹਨਾਂ ਨੂੰ ਮੈਂ ਨਕਦ ਰਾਸੀ ਘਲਦਾ ਵਾਂ ਕੋਈ ਵੀ ਕਾਹ ਦਾ ਪਰਿਵਾਰ ਆ ਬਈ ਉੱਥੋਂ ਤੱਕ ਪਹੁੰਚ ਕੇ ਉਹਨਾਂ ਦੀ ਸਾਰ ਲੈਂਦੀ ਆ ਬਹੁਤ ਬਰਸਾਤ ਦਾ ਮੌਸਮ ਚੱਲਣ ਡਿਆ ਜਿਹਦੇ ਵਿੱਚ ਸਾਰਾ ਭਾਈਚਾਰਾ ਬਹੁਤ ਤਕਲੀਫ ਦੇ ਵਿੱਚ ਆ ਭਾਵੇਂ ਕੋ ਐਸਪੀ ਭਾਈਚਾਰਾ ਹੋਵੇ ਭਾਵੇਂ ਦੂਸਰੇ ਵੀ ਭਾਈਚਾਰੇ ਹੋਣ ਕਾਰੋਬਾਰ ਪੂਰੇ ਬੰਦ ਹੋ ਗਏ ਮਹਾਰਾਜ ਥਾੜਨਾ ਫਸਲਾਂ ਪੂਰੀਆਂ ਖਰਾਬ ਹੋ ਗਈਆਂ ਪੂਰੇ ਕਾਰੋਬਾਰ ਬੰਦ ਹੋ ਗਿਆ ਸਾਰੇ ਪਰਿਵਾਰਾਂ ਦੀ ਸਾਰ ਲੈਣ ਪਹੁੰਚੀ ਆ ਪਿੰਡੋਂ ਪਿੰਡ ਜਾਵਾਂਗੇ ਜਿੱਥੇ ਵੀ ਕੋਈ ਆਪਣੇ ਕੋਈ ਵੀ ਧਰਮ ਦਾ ਬੰਦਾ ਹੋਵੇ ਉਹਦੀ ਵੀ ਸਾਰ ਲਈ ਜਾਊਗੀ ਇਹ ਕਰਕੇ ਸੋਸਾਇਟੀ ਵੱਧ ਚੜ ਕੇ ਜਿਨ੍ਹਾਂ ਨੂੰ ਤਰਪਾਲ ਦੀ ਸੇਧਾ ਚਾਹੀਦੀ ਆ ਰਸਨ ਦੀ ਸੇਧਾ ਚਾਹੀਦੀ ਆ ਉਹ ਆਲਰੇਡੀ ਸੋਸਾਇਟੀ ਕਰਨ ਢਈ ਆ ਇਹ ਕਰਕੇ ਜਿਨ੍ਹਾਂ ਦੇ ਮਕਾਨ ਟੱਟ ਗਏ ਆ ਉਹਨਾਂ ਤੱਕ ਵੀ ਪਹੁੰਚਿਆ ਜਾਊਗਾ ਔਰ ਜਿਨ੍ਹਾਂ ਦੇ ਮਕਾਨ ਟੱਟ ਕੇ ਛੱਟਾਂ ਲੱਗੀਆਂ ਵਾ ਉਹਨਾਂ ਤੱਕ ਵੀ ਪਹੁੰਚਿਆ ਗਿਆ ਵਾ ਉਹ ਸੋਸਾਇਟੀ ਪਿੰਡੋਂ ਪਿੰਡ ਜਿੰਨੂੰ ਕਦੋਂ ਫੋਨ ਆਉਂਦਾ ਵਾ ਹਸਪੀਟਲ ਵੀ ਲੈ ਕੇ ਜਾਂਦੇ ਆ ਉਹਨਾਂ ਦਾ ਲਾਜ਼ਮੀ ਕਰਾਉਂਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਦੇ ਮਕਾਨ ਟੱਟ ਗਏ ਉਹਨਾਂ ਨੂੰ ਵੀ ਨਕਦ ਰਾਸ਼ੀ ਦਿੱਤੀ ਜਾਊਗੀ ਐਸਾ ਦੇ ਮੌਜੂਦ ਹੈਗੇ ਆ ਜਿਹੜਾ ਜ਼ਿਲ੍ਹਾ ਮਿਸਰ ਦੇ ਅਧੀਨ ਹੁੰਦੇ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਜਿੱਥੇ ਕਿ ਅੱਜ ਲੋੜਵੰਦ ਜਿਹੜੇ ਪ੍ਰਵਾਸ ਸਕੇ ਕਿਉਂਕਿ ਲਗਾਤਾਰ ਪੰਜਾਬ ਦੇ ਉੱਪਰ ਜਿਹੜਾ ਪਾਣੀ ਦਾ ਸੰਕਟ ਬਣਿਆ ਹੋਇਆ ਹੈ ਲਗਾਤਾਰ ਬਾਦਸ਼ਾ ਹੋ ਰਹੀਆਂ ਨੇ ਦੂਜੇ ਪਾਸੇ ਜੇਕਰ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ ਹੈ ਤੇ ਗ ਲਗਾਤਾਰ ਉਹਨਾਂ ਨੂੰ ਵੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸੋ ਜਿਸ ਤਰੀਕੇ ਨਾਲ ਸਮਾਜ ਸੇਵੀ ਸੰਸਥਾਵਾਂ ਗਈਆਂ ਨੇ ਉਦਾਂ ਹੀ ਤਨ ਤਨ ਬਾਬਾ ਜੀਵਨ ਸਿੰਘ ਦੀ ਸਰਬਸਾਂਝੀ ਸੇਵਾ ਸੁਸਾਇਟੀ ਵੀ ਅੱਜ ਅੱਗੇ ਆਈ ਹੈ। ਜਿੱਥੋਂ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਅੱਜ ਜਿੱਥੇ ਪਹੁੰਚੇ ਨਹੀਂ ਵਿਦੇਸ਼ ਦੇ ਵਿੱਚ ਬੈਠੇ ਸੀਗੇ ਲੇਕਿਨ ਜਦੋਂ ਪਤਾ ਲੱਗਾ ਕਿ ਆਪਣੇ ਹਲਕੇ ਨੂੰ ਲੋਡ ਪਈ ਹੈ ਇਸ ਤਰੀਕੇ ਦੇ ਮੁਸੀਬਤ ਵਾਲੇ ਹਾਲਾਤ ਬਣੇ ਨੇ ਤੇ ਆਪਣੇ ਕਾਰੋਬਾਰ ਛੱਡ ਕੇ ਜਿੱਥੇ ਪਹੁੰਚੇ ਨੇ ਤੇ ਆਪਣੀਆਂ ਦਸਾਂ ਦਵਾਂ ਦੀ ਕੀਰਤ ਕਮਾਈ ਦੇ ਵਿੱਚੋਂ ਨੋਟਾਂ ਦਾ ਸੰਕਰ ਕਹਿ ਸਕਦੇ ਆ ਕਿਉਂਕਿ ਜਿਸ ਤਰੀਕੇ ਦੇ ਹਾਲਾਤ ਬਣੇ ਆ ਕਿਤੇ ਨਾ ਕਿਤੇ ਮਾਲੀ ਸਹਾਇਤਾ ਦੀ ਬਹੁਤ ਲੋੜ ਹੈ ਪੈਸੇ ਦੀ ਬਹੁਤ ਲੋੜ ਹੈ ਘਰਾਂ ਦੇ ਵਿੱਚ ਆਸ਼ਣ ਨਹੀਂ ਪਹੁੰਚਦੇ ਆ ਦੂਜੇ ਪਾਸੇ ਜਿਹੜੇ ਹਾਲਾਤ ਕਿਤੇ ਨਾ ਕਿਤੇ ਨਾਜ਼ੁਕ ਹੁੰਦੇ ਨੇ ਜਰਾਏ ਸੋ ਅੱਜ ਸਾਡੇ ਨਾਲ ਮੁੱਖ ਸੇਵਾਦਾਰ ਮੌਜੂਦ ਨੇ ਭਾਈ ਮਨਜੀਤ ਸਿੰਘ ਜੀ ਪਹਿਲਾਂ ਫਤਿਹ ਸਾਂਝੀ ਕਰੀ ਜੀ ਸਾਰੀ ਸੰਗਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਜੀ ਅੱਜ ਜਿਸ ਤਰੀਕੇ ਦੇ ਹਾਲਾਤ ਬਣੇ ਆ ਸਾਰੇ ਪੰਜਾਬ ਦੇ ਅਸੀਂ ਜਾਣਦੇ ਆ ਲekin ਜਿਹੜੇ ਜੰਡਿਆਲਾ ਗੁਰੂ ਦੇ 107 ਪਿੰਡ ਹੁੰਦੇ ਆ ਪਹਿਲਾਂ ਵੀ ਤਸਵੀਰਾਂ ਦੇਖਿਆ ਸੀ ਕਿ ਦੇਤਰ ਪਹਿਲਾਂ ਦੀ ਸੇਵਾ ਚੱਲ ਰਹੀ ਹੈ ਜਦੋਂ ਸਾਨੂੰ ਪਤਾ ਲੱਗਾ ਇਸ ਤਰੀਕੇ ਨਾਲ ਉਪਰਾਲਾ ਕਰਦੇ ਉਹ ਨੋਟਾਂ ਦੇ ਲੰਗਰ ਲੱਗਦੇ ਆ ਆਪਣੇ ਆ ਭਰਾਵਾਂ ਲਈ ਆਪਣੀਆਂ ਭੈਣਾਂ ਲਈ ਇਸ ਤਰੀਕੇ ਨਾਲ ਵਿਦੇਸ਼ ਤੋਂ ਆਪਣੇ ਘਰੋਂ ਬਾਅਦ ਛੱਡ ਕੇ ਤੁਸੀਂ ਇੱਥੇ ਪਹੁੰਚ ਗਏ ਹੋ ਤੇ ਇਸ ਮੁਸ਼ਕਲ ਹਾਲਾਤਾਂ ਦੇ ਵਿੱਚ ਸਾਥ ਦੇ ਰਹੇ ਹੋ ਤੇ ਬੜਾ ਵਧੀਆ ਲੱਗਾ ਕਿ ਇਸ ਤਰੀਕੇ ਨਾਲ ਉਪਰਾਲਾ ਚੱਲ ਰਿਹਾ ਕਿੰਨਾ ਵੱਲੋਂ ਹੈ ساری ਜਾਣਕਾਰੀ ਸੰਗਤ ਨਾਲ ਸਾਂਝੀ ਕੀਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਬਾਬਾ ਜੀਮਣ ਸਿੰਘ ਸਰਬ ਸੰਜੀ ਸੇ ਇਹ ਬਾਬਾ ਮੇਜਰ ਸਿੰਘ ਦੀ ਰਹਿ ਰਮਾਈ ਹੈ ਡੇ ਸੋਸਾਇਟੀ ਕੰਮ ਕਰਨ ਢਈ ਆ। ਵੇਖੋ ਜੀ ਬਹੁਤ ਬਰਸਾਤ ਦਾ ਮੌਸਮ ਚੱਲਣ ਡਿਆ ਜਿਦੇ ਵਿੱਚ ਸਾਰਾ ਭਾਈਚਾਰਾ ਬਹੁਤ ਤਕਲੀਫ ਦੇ ਵਿੱਚ ਆ ਭਾਵੇਂ ਕੋ ਐਸੀ ਭਾਈਚਾਰਾ ਹੋਵੇ ਭਾਵੇਂ ਦੂਸਰੇ ਵੀ ਭਾਈਚਾਰੇ ਹੋਣ ਕਾਰੋਬਾਰ ਪੂਰੇ ਬੰਦ ਹੋ ਗਏ ਮਹਾਰਾਜ। ਹਾਰ ਦੇ ਨਾ ਫਸਲਾਂ ਪੂਰੀਆਂ ਖਰਾਬ ਹੋ ਗਈਆਂ। ਪੂਰੇ ਕਾਰੋਬਾਰ ਬੰਦ ਹੋ ਗਿਆ। ਇਹ ਕਰਕੇ ਸੋਸਾਇਟੀ ਸਾਰੇ ਪਰਿਵਾਰਾਂ ਦੀ ਸਾਰ ਲੈਣ ਪਹੁੰਚੀ ਆ ਪਿੰਡੋਂ ਪਿੰਡ ਜਾਵਾਂਗੇ ਜਿੱਥੇ ਵੀ ਕੋਈ ਆਪਣੇ ਕੋਈ ਵੀ ਧਰਮ ਦਾ ਬੰਦਾ ਹੋਵੇ ਉਹਦੀ ਵੀ ਸਾਰ ਲਈ ਜਾਊਗੀ ਇਹ ਕਰਕੇ ਸੋਸਾਇਟੀ ਵੱਧ ਚੜ ਕੇ ਜਿਨ੍ਹਾਂ ਨੂੰ ਤਰਪਾਲ ਦੀ ਸੇਵਾ ਚਾਹੀਦੀ ਆ ਰਸਨ ਦੀ ਸੇਵਾ ਚਾਹੀਦੀ ਆ ਉਹ ਆਲਰੇਡੀ ਸੋਸਾਇਟੀ ਕਰਨ ਢਈ ਆ ਇਹ ਕਰਕੇ ਜਿਨ੍ਹਾਂ ਦੇ ਮਕਾਨ ਟੱਟ ਗਏ ਆ ਉਹਨਾਂ ਤੱਕ ਵੀ ਪਹੁੰਚਿਆ ਜਾਊਗਾ ਔਰ ਜਿਨ੍ਹਾਂ ਦੇ ਆ ਮਕਾਨ ਟੱਟ ਕੇ ਸਟਾਂ ਲੱਗੀਆਂ ਵਾਂ ਉਹਨਾਂ ਤੱਕ ਵੀ ਪਹੁੰਚਿਆ ਗਿਆ ਵਾ ਉਹ ਸੋਸਾਇਟੀ ਪਿੰਡੋਂ ਪਿੰਡ ਜਿੰਨੂੰ ਕੋਈ ਫੋਨ ਆਉਂਦਾ ਵਾ ਹਸਪੀਟਲ ਵੀ ਲੈ ਕੇ ਜਾਂਦੇ ਆ ਉਹਨਾਂ ਦਾ ਲਾਜ ਵੀ ਕਰਾਉਂਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਦੇ ਮਕਾਨ ਟੱਟ ਗਏ ਉਹਨਾਂ ਨੂੰ ਵੀ ਨਕਦ ਰਾਸ਼ੀ ਦਿੱਤੀ ਜਾਊਗੀ। ਬਾਈ ਜੀ ਕਿਸ ਤਨਾ ਇਹ ਸੋਚ ਆਈ ਸੋਸਾਇਟੀ ਕਿਦਾਂ ਸ਼ੁਰੂ ਹੋਈ ਪਹਿਲਾਂ ਵੀ ਲਗਾਤਾਰ ਉਤਾਲੇ ਚੱਲ ਰਹੇ ਆ ਕੀ ਕੋਈ ਨਿੱਜੀ ਕੋਈ ਦੁੱਖ ਸੀਗਾ ਅੱਜ ਜਿਹੜਾ ਆਪਣੀਆਂ ਭੈਣਾਂ ਦੇ ਵਿੱਚ ਮਾਤਾਵਾ ਦੇ ਵਿੱਚ ਪਹੁੰਚੇ ਹੋ ਕੀ ਸੋਚ ਆਈ ਕਿ ਜਿਹੜਾ ਤੁਸੀਂ ਇਟਲੀ ਦੇ ਵਿੱਚ ਬੈਠੇ ਸੀਗੇ ਤੇ ਉੱਥੋਂ ਭੱਜੇ ਆਏ ਹੋ ਜਿਹੜਾ ਇਸ ਤਰੀਕੇ ਦੇ ਹਾਲਾਤ ਦੇਖੇ ਕਿਉਂਕਿ ਆਪਣੇ ਘਰੋਬਾਰ ਚ ਜਿਹੜੇ ਕੋਈ ਦੁੱਖਿਆ ਹੁੰਦਾ ਕਿੱਦਾਂ ਇਹ ਸਾਡੀ ਸੰਸਥਾ ਚੱਲ ਰਹੀ ਹੈ ਕਿੱਦਾਂ ਸ਼ੁਰੂਆਤ ਹੋਈ ਕੋਈ ਨਿੱਜੀ ਦੁੱਖ ਸੀਗਾ ਜਿਸ ਦੇ ਕਾਰਨ ਅੱਜ ਇੱਥੇ ਮਹਿਸੂਸ ਤਾਂ ਮਹਾਰਾਜ ਮੇਰੀ ਮਾਤਾ ਇੱਕ ਗੋਆ ਸੁੱਟਦੀ ਤੇ ਅਸੀਂ ਵੀ ਬੜੇ ਗਰੀਬ ਪਰਿਵਾਰ ਚ ਉਠੇ ਆ ਤੇ ਗਰੀਬੀ ਬਹੁਤ ਵੇਖੀ ਆ ਤੇ ਇਸ ਕਰਕੇ ਆਪਣੇ ਭਾਈਚਾਰੇ ਦਾ ਜਦੋਂ ਮੈਂ ਗਰੀਬ ਆ ਤੇ ਮੇਰਾ ਭਾਈਚਾਰਾ ਵੀ ਤਾਂ ਹਲੇ ਤੱਕ ਗਰੀਬ ਹੀ ਹੈ ਨਾ ਤੇ ਇਸ ਕਰਕੇ ਬਰਸਾਤ ਦਾ ਬਹੁਤ ਵੱਡਾ ਤਕੜਾ ਚੱਲ ਰਿਹਾ ਵਾ ਤੇ ਇਸ ਕਰਕੇ ਸੰਸਤਾ ਪੂਰੇ ਨਗਰੋ ਨਗਰੀ ਜਾ ਕੇ ਸਾਰ ਲੈਣ ਦੀ ਆ ਤੇ ਇਸ ਕਰਕੇ ਜੇ ਪਰਮਾਤਮਾ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਕਾਰੋਬਾਰ ਦਿੱਤੀ ਹੈ ਨਾ ਤੋਂ ਕਿਤੇ ਆਪਣੀ ਕੌਮ ਵਾਸਤੇ ਵੀ ਦਰਦ ਦਿੱਤਾ ਵਾ ਹਰ ਮਹੀਨੇ ਸਾਡੇ ਤੋਂ 7 ਲੱਖ ਰੁਪਏ ਸੋਸਾਇਟੀ ਪੂਰੇ ਨਗਰੋ ਨਗਰੀ ਜਾ ਕੇ ਇਹਨਾਂ ਨੂੰ ਮੈਂ ਨਕਦ ਰਾਸੀ ਘਲਦਾ ਹਾਂ ਇਹ ਨਗਰੋ ਨਗਰੀ ਜਾ ਕੇ ਕੋਈ ਵੀ ਪਰਿਵਾਰ ਹੋਵੇ ਕੋਈ ਵੀ ਕਾਹ ਦਾ ਪਰਿਵਾਰ ਆ ਬਈ ਉੱਥੋਂ ਤੱਕ ਪਹੁੰਚ ਕੇ ਉਹਨਾਂ ਦੀ ਸਾਰ ਲੈਂਦੀ ਹੈ ਤੇ ਇਹ ਕਰਕੇ ਹੁਣ ਵੀ ਜਿਨ੍ਹਾਂ ਦੇ ਮਕਾਨ ਟੱਠ ਗਏ ਆ ਉਹਨਾਂ ਨੂੰ ਵੀ ਮਾਲੀਸਾ ਤਾਂ ਦਿੱਤੀ ਜਾਊਗੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਵਾ ਉਹਨਾਂ ਨੂੰ ਵੀ ਹਸਪੀਟਲ ਜਾ ਕੇ ਐਡਮਿਟ ਕਰਾਇਆ ਜਾਂਦਿਆ ਸੋਸਾਇਟੀ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਕੋਠੇ ਵੀ ਪੱਕੇ ਕਰਾਏ ਜਾਣਗੇ ਪਿੰਡੋਂ ਪਿੰਡ ਜਾ ਕੇ ਅਸੀਂ ਹੁਣ ਵੀ ਪੁੱਛਣ ਡੇ ਆਂ ਕਿ ਜਿਨ੍ਹਾਂ ਦੇ ਕੋਠੇ ਟੱਟ ਗਏ ਉਹਨਾਂ ਨੂੰ ਮਾਲੀਸੇ ਦੱਦ ਦਿੱਤੀ ਜਾਊ ਬਹੁਤ ਬਧੰਵਾਦ ਸੋ ਬਿਲਕੁਲ ਸੱਜਣਾਂ ਲੋਥੇ ਸਾਡਾ ਫੌਜੀ ਵੀ ਮੌਜੂਦ ਨੇ ਹਮਿੰਦਰ ਸਿੰਘ ਜੀ ਬਾਜੀ ਲਗਾਤਾਰ ਪਹਿਲਾਂ ਵੀ ਤਸ਼ਵੀਰਾਂ ਤੁਹਾਡੀਆਂ ਹੁੰਦੀਆਂ ਰਹਿੰਦੀਆਂ ਨੇ ਜਿਸ ਤਰੀਕੇ ਨਾਲ ਆਪਣੇ ਹਲਕੇ ਦੇ ਬੱਚੇ ਰਹੇ ਹੋ ਅੱਜ ਫੇਰ ਪਹੁੰਚੇ ਹੋ ਲਗਾਤਾਰ ਜਿਹੜੇ ਹਾਲਾਤ ਕਿਤੇ ਨਾਜ਼ੁਕ ਨਜ਼ਰ ਆ ਬਾਦਸ਼ਾਹ ਲਗਾਤਾਰ ਚੱਲ ਰਹੀਆਂ ਕੁਦਰਤ ਦੀ ਕਰੋਪੀ ਕਹਿ ਸਕਦੇ ਆ ਪ੍ਰਮਾਤਮਾ ਵੱਲੋਂ ਵੀ ਜੋ ਕੁਝ ਹੋਇਆ ਲਗਾਤਾਰ ਬਰਸਾਤਾ ਪੈ ਰਹੀਆਂ ਗਰੀਬਾਂ ਦੇ ਉੱਪਰ ਮਾਰ ਵਜ ਰਹੀ ਹੈ ਲੇਕਿਨ ਕੀ ਲੱਗਦਾ ਕਿੱਥੇ ਢਿੱਲ ਰਹਿ ਗਈ ਹੈ ਕਿ ਜਿਹੜਾ ਹਜੇ ਤੱਕ ਇੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਹਰਵਿੰਦਰ ਸਿੰਘ ਫੌਜੀ ਤਨ ਬਾਬਾ ਜੀਵਨ ਸਿੰਘ ਸਰਬਸਾਂਝੀ ਸੇਵਾ ਸੈਟੀ ਪੰਜਾਬ ਜਿਸ ਦੇ ਮੁਖ ਸੇਵਾਦਾਰ ਭਾਈ ਮਜੀਤ ਸਿੰਘ ਜੀ ਜੋ ਗੁਜਰਾਤ ਵਿੱਚੋਂ ਖੁਦ ਆ ਕੇ ਲੋੜਵੰਦ ਪਰਿਵਾਰਾਂ ਦੀ ਸਾਰ ਲੈ ਰਹੇ ਹਨ ਭਾਈ ਮਜੀਤ ਸਿੰਘ ਜੀ ਜੰਡਿਆਲਾ ਗੁਰੂ ਹਲਕੇ ਦੇ ਜੰਪਾਲ ਹਨ ਇਹਨਾਂ ਦਾ ਜੋ ਆਪਣੇ ਕੌਮ ਦੇ ਪ੍ਰਤੀ ਦਿਲੀ ਦਰਦ ਹੈ ਤਾਂ ਜੋ ਆਪ ਜੀ ਨੂੰ ਪਤਾ ਹੜ੍ਹ ਤੋਂ ਪ੍ਰਭਾਵਿਤ ਲੋਕ ਕਿੱਥੇ ਜਿੱਥੇ ਕਿਤੇ ਕਿਸਾਨ ਭਾਈ ਚਾਰਾ ਉਹਨਾਂ ਦੇ ਮਾਲ ਡੰਗਰ ਜੋ ਰੁੜ ਗਏ ਹਨ ਜਾਂ ਮਰ ਗਏ ਹਨ ਬਹੁਤ ਸਾਰੇ ਪਰਿਵਾਰ ਬਹੁਤ ਜ਼ਿਆਦਾ ਪਰੇਸ਼ਾਨ ਹੈ ਇਹਨਾਂ بارشਾਂ ਦੇ ਕਰਕੇ ਸੋ ਉੱਥੇ ਹੀ ਕਿਤੇ ਨਾ ਕਿਤੇ ਇਹ ਐਸਸੀ ਭਾਈਚਾਰਾ ਬੀਸੀ ਭਾਈਚਾਰਾ ਮਜਬੀ ਸਿੱਖ ਭਾਈਚਾਰਾ ਵੀ ਬਹੁਤ ਸਾਰਾ ਪਰੇਸ਼ਾਨ ਹੈ بارشਾਂ ਦੇ ਕਰਕੇ ਅੱਜ ਗੈਰੀ ਮੰਡੀ ਪਹੁੰਚੇ ਹਾਂ ਇੱਥੇ ਇੱਕ ਘਰ ਦਾ ਮਕਾਨ ਡਿੱਗ ਗਿਆ ਸੀਗਾ ਸੋ ਸਾਨੂੰ ਪਤਾ ਲੱਗਾ ਸ਼ਮਸ਼ੇਰ ਸਿੰਘ ਜੀ ਵੀਰ ਮੇਰੇ ਨਾਲ ਖੜੇ ਨੇ ਇਹਨਾਂ ਨੇ ਦੱਸਿਆ ਜਦੋਂ ਫੋਨ ਕੀਤਾ ਤੇ ਸੰਸਥਾ ਪਹੁੰਚੀ ਹੈ ਸੰਸਥਾ ਨੇ ਪਹੁੰਚ ਕੇ ਉਸ ਘਰ ਦੇ ਜੋ ਦੋਵੇਂ ਪੇਸ਼ੈਂਟ ਸੀਗੇ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਉਹਨਾਂ ਨੂੰ ਜੋ ਮਾਲੀ ਸਹਾਇਤਾ ਦਿੱਤੀ ਗਈ ਹੈ ਸੋ ਇਦਾਂ ਹੀ ਅਸੀਂ ਸਰਕਾਰਾਂ ਨੂੰ ਵੀ ਕਹਿੰਨੇ ਹਾਂ ਕਿ ਜੋ ਹਲਕੇ ਦੇ ਸੇਵਾਦਾਰ ਜਿਨ੍ਹਾਂ ਨੇ ਸੇਵਾ ਚੁੱਕੀ ਹੈ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਆਪਣਾ ਹਲਕਾ ਕਵਰ ਕਰਨਾ ਚਾਹੀਦਾ ਹੈ ਇਹਨਾਂ ਗਰੀਬਾਂ ਦੀ ਸਾਰ ਲੈਣੀ ਚਾਹੀਦੀ ਹੈ ਜਿਵੇਂ ਕਿ ਇੱਥੇ ਕੋਈ ਸਰਕਾਰੀ ਹਸਪੀਟਲ ਵੀ ਨਹੀਂ ਹੈਗਾ ਕਿ ਇਹਨਾਂ ਨੂੰ ਕਿਤੇ ਆਰਾਮ ਨਾਲ ਜਾ ਕੇ ਕਿਤੇ ਟ੍ਰੀਟਮੈਂਟ ਕਰਵਾ ਲੈਣਾ ਸੋ ਨਾ ਹੀ ਇੱਥੇ ਕੋਈ ਐਹੋ ਜੀ ਸੇਵਾ ਹੈਗੀ ਕਿ ਇਹ ਲੋਕ ਵਿਚਾਰੇ ਆਪਣਾ ਵਿਧਵਾ ਪੈਣਾ ਇੱਕ ਪਿੰਡ ਵਿੱਚ 40 ਤੋਂ 50 ਵਿਧਵਾ ਪੈਣਾ ਇੱਕ 1500 ਰੁਪਏ ਦੇ ਕਿਦਾਂ ਗੁਜ਼ਾਰਾ ਕਰਦੀਆਂ ਹੋਣਗੀਆਂ ਉਹ ਵਿਧਵਾ ਪੈਣਾ ਸੋ ਉਹਨਾਂ ਦੀਆਂ ਛਤਾਂ ਡਿੱਗੀਆਂ ਹਨ ਸਰਕਾਰਾਂ ਨੂੰ ਬੇਨਤੀ ਆ ਕਿ ਉਹਨਾਂ ਨੂੰ ਮਹਾਜ਼ਵਾ ਮਿਲਣਾ ਚਾਹੀਦਾ ਹੈ ਤੇ ਭਾਈ ਜਿੱਦਾਂ ਭਾਈ ਮਨਜੀਤ ਸਿੰਘ ਜੀ ਹੁਣੇ ਦੱਸ ਰਹੇ ਸੀਗੇ ਕਹਿੰਦੇ ਜਿੱਥੋਂ ਅਸੀਂ ਆਏ ਉੱਥੇ ਸਮੁੰਦਰ ਵੀ ਹੈਗੇ ਆ ਤੇ ਜੇਕਰ ਸਮੁੰਦਰ ਟੁੱਟਨੇ ਸ਼ੁਰੂ ਹੋ ਜਾਂਦੇ ਫਿਰ ਤੇ ساری ਛਾਇਦ ਇੱਥੋਂ ਭਾਰਤੀ ਤਬਾਹ ਹੋ ਜੇ ਤੇ ਜੇਕਰ ਆਪਣੇ ਦਰਿਆਵਾਂ ਨੂੰ ਲੈ ਕੇ ਜੋ ਕੁਝ ਹਾਲਾਤ ਦੇਖਿਆ ਪਿੰਡਾਂ 'ਚ ਗਏ ਉਹ ਦਰਿਆਵਾਂ ਦੇ ਨੇੜੇ ਤੜੇ ਹਾਲਾਤ ਦੇਖੇ ਹੋਣਗੇ ਕੀ ਲੱਗਦਾ ਕਿ ਕਿਹੜੇ ਉਪਰਾਲੇ ਕਰਨੇ ਚਾਹੀਦੇ ਆ ਉਹਨਾਂ ਦੇ ਸਮੇਂ ਦੇ ਵਿੱਚ ਜਾਂ ਲਗਾਤਾਰ ਕੀ ਕੁਝ ਭਾਈ ਜੀ ਆਪਾਂ ਕਰ ਸਕਦੇ ਆ ਕਿ ਜਿਹੜਾ ਉੱਥੇ ਕਿਤੇ ਨਾ ਕਿਤੇ ਹਾਲਾਤ ਜਿਹੜੇ ਆ ਬਿਹਤਰ ਹੋ ਸਕਣ ਜਿਹੜਾ ਪਾਣੀ ਇਸ ਤਰੀਕੇ ਦੀ ਮਾਦ ਵਜਦੀ ਹੈ 88 ਸੀਗਾ ਹਜੇ 23 ਚ ਵੱਜੀਆ ਹੁਣ 25 ਚ ਫੇਰ ਵੱਜ ਗਈ ਐ ਲਗਾਤਰ ਹਾਲਾਤ ਨਾਜ਼ੁਕ ਹੁੰਦੇ ਨੇ ਜੀ ਸਾਹਿਬ ਇਹ ਕੀ ਆਪਾਂ ਉਥੇ ਕਰ ਸਕਦੇ ਜੀ ਇਹਦਾ ਬਿਹਤਰ ਹੋ ਜੀ ਮਹਾਰਾਜ ਵੇਖੋ ਗੁਜਰਾਤ ਦੇ ਵਿੱਚ ਆਪਣੇ ਕਾਰੋਬਾਰ ਉਥੇ ਚਾਰੋਂ ਤਰਫ ਹੀ ਸਮੁੰਦਰ 10 ਕਿਲੋਮੀਟਰ ਦੀ ਦੂਰੀ ਵਿੱਚ ਮੈਂ ਸਮੁੰਦਰ ਦੇ ਲਾਗੇ ਰਹਿਣਾ ਵਾਂ ਤੇ ਸਮੁੰਦਰ ਦੇ ਵਿੱਚ ਵੀ ਨਿਆਰਾ એનર્ਜੀ ਦਾ ਬੜਾ ਤਕੜਾ ਰਸਿਆ ਕੰਪਨੀ ਦਾ ਪਲਾਂਟ ਵਾ ਰਿਲੈਂਸ ਦਾ ਵੀ ਪਲਾਂਟ ਆ ਵੇਖੋ ਉਹਦੇ ਵਿੱਚ ਬੰਨ ਤਕੜੇ ਲੱਗੇ ਆ ਜਿਹਦੇ ਵਿੱਚ ਬੰਨ ਦੇ ਵਿੱਚ ਬਾਉਂਡਰੀ ਵੀ ਕੀਤੀ ਗਈ ਹੈ ਕੰਕਰੀਟ ਦੀ ਤੇ ਪੱਥਰ ਵੀ ਜਾਲ ਬੰਨ ਬੰਨ ਲਾਇਆ ਇੱਕ ਬੂੰਦ ਪਾਣੀ ਦਾ ਵੀ ਬਾਹਰ ਨਹੀਂ ਆਉਂਦੀ ਜਿਹੜਾ ਸਮੁੰਦਰ ਵਾ ਉਹ ਦੋ ਟਾਈਮ ਚੜਦਾ ਵਾ ਸਵੇਰ ਸਹਮ ਚੜੂਗਾ ਫਿਰ ਲੱਥੂਗਾ ਤੇ ਜੇ ਉਥੇ ਉਥੇ ਵੀ ਮਿੱਟੀ ਦੇ ਬੰਨ ਹੋਣਗੇ ਤਾਂ ਉਹ ਵੀ ਟੁੱਟ ਕੇ ਸਮੁੰਦਰ ਦਾ ਪਾਣੀ ਆ ਜਾਣਾ ਤੇ ਇਹ ਕਰਕੇ ਮੇਰੀ ਸਰਕਾਰਾਂ ਨੂੰ ਬੇਨਤੀ ਆ ਇਹ ਤੇ ਹਰ ਸਾਲ ਬਰਸਾਤ ਹਰ ਸਾਲ ਹੋਣੀ ਹੈ ਔਰ ਹੁੰਦੀ ਆਉਣ ਦੀ ਜੇ ਕਿਹਨੂੰ ਨਹੀਂ ਪਤਾ ਤੇ ਆਹੀਂ মিডিਆ ਰਹੀਂ ਦੱਸਣ ਦੇ ਆ ਇੱਥੇ ਪੱਥਰ ਦੇ ਬੰਨ ਲੱਗੇ ਜਾਣ ਤੇ ਜਿੱਥੋਂ ਵੀ ਤੱਕ ਪੰਜਾਬ ਤੋਂ ਦਰਿਆ ਚੱਲੂ ਹੁੰਦਾ ਵਾ ਜਿੱਥੇ ਪੰਜਾਬ ਲਾਸਟ ਤੱਕ ਉੱਥੋਂ ਤੱਕ ਕੰਕਰੀਟ ਦੀਆਂ ਕੰਧਾਂ ਕੀਤੀਆਂ ਜਾਣ ਔਰ ਸਾਈਡਾਂ ਤੇ ਪੱਥਰ ਲਗਾਏ ਜਾਣ ਇੱਕ ਬੂੰਦ ਪਾਣੀ ਪੰਜਾਬ ਦੇ ਵਿੱਚ ਕਦੀ ਵੀ ਨਹੀਂ ਆਊਗਾ ਤੋਂ ਬਿਲਕੁਲ ਨਿਸਾਨਾ ਤੇ ਸਵੰਸਾ ਵੀ ਮੌਜੂਦ ਨੇ ਸਵੰਸਾ ਸਾਹਿਬ ਅੱਜ ਇੱਥੇ ਜਿਸ ਤਰੀਕੇ ਦੇ ਹਾਲਾਤ ਬਣੇ ਆ ਸੋਸਾਇਟੀ ਪਹੁੰਚੀ ਹੈ ਸਾਦ ਲੈਨ ਤੇ ਨੋਟ ਵੰਡੇ ਜਾਦੇ ਆ ਨਾ ਸੇਵਾ ਕੀਤੀ ਜਾਂਦੀ ਪਹਿਲਾਂ ਤਰ ਪਹਿਲਾਂ ਦੀ ਕਦੀ ਰਾਸ਼ਨ ਪੁੱਜਦਾ ਹੁੰਦਾ ਐਂਬੂਲੈਂਸ ਲੱਗੀ ਐ ਇੰਨੀਆਂ ਸੇਵਾਵਾਂ ਲਗਾਤਾਰ ਨੁਮਾਈਆਂ ਜਾਂਦੀਆਂ ਨੇ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਚਲੋ ਜਿੱਦਾਂ ਸਹਿਯੋਗ ਮੀਡੀਆ ਤੱਕ ਦਿੱਤਾ ਜਾਵੇ ਦੱਸਿ ਦਿਈਏ ਲੇਕਿਨ ਜਦੋਂ ਹਾਲਾਤ ਦੇਖਦੇ ਹੋਂ ਤੁਸੀਂ ਕੀ ਕੁਝ ਮਨਚ ਹੁੰਦਾ ਤੇ ਕਿਸ ਤਰੀਕੇ ਦੇ ਖਾਲੇ ਸੋਸਾਇਟੀ ਕਰਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਬਾਬ ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਅਸੀਂ ਭਾਜੀ ਮਨਜੀਤ ਸਿੰਘ ਨਾਲ 1.5 ਸਾਲ ਹੋ ਗਿਆ ਅਰੇ ਨਾਲ ਚੱਲਦਿਆਂ ਤੇ 1.5 ਸਾਲ ਹੋ ਗਿਆ ਸਾਨੂੰ ਸੇਵਾ ਕਰਦਿਆਂ ਘਰ ਘਰ ਜਾ ਕੇ ਜੇ ਕਿਸੇ ਦਾ ਗੋਡਾ ਟੁੱਟਾ ਚਾਹ ਮੋਡਾ ਟੁੱਟਾ ਚਾਹ ਚੂਲਾ ਟੁੱਟਾ ਅੱਖਾਂ ਦੀ ਸੇਵਾ ਅੱਖਾਂ ਜਿਹਨੇ ਆਪਰੇਸ਼ਨ ਕਰਵਾਉਣਾ ਉਹਦੀ ਵੀ ਹੈ ਘਰ ਘਰ ਜਾ ਕੇ ਛਾਰ ਲੈ ਰਹੇ ਕੱਲ ਵੀ ਸਾਡੀ ਇਹ ਭਗਵਾ ਤੋਂ ਅੱਠ ਬੀਬੀਆਂ ਜਾ ਰਹੀਆਂ ਵਾਂ ਆਪਰੇਸ਼ਨ ਤੇ ਉਹਨਾਂ ਨੂੰ ਹੀ ਹੈ ਉਥੇ آپریشن ਲਈ ਭੇਜ ਰਹੇ ਆ ਅੱਗੇ ਵੀ ਹੈ ਤਲਵੰਡੀ ਡੋਗਰਾ ਤੋਂ ਵੀ ਕਈ ਬੀਬੀਆਂ ਬਜ਼ੁਰਗਾਂ ਦੇ آپریشن ਕਰਵਾਏ ਆ ਤੇ ਹੀ ਲੋੜਵੰਦ ਪਰਿਵਾਰਾਂ ਦੇ ਜਿਹੜੇ ਕਮਰੇ ਆ ਉਹਨਾਂ ਦੀਆਂ ਸੱਤਾਂ ਤੇ ਬਾਲੇ ਕਈਆਂ ਦੇ ਟੁੱਟੇ ਤੇ ਬਹੁਤ ਤਰਪਾਲਾਂ ਕਈਆਂ ਬਜ਼ੁਰਗਾਂ ਦੇ ਬੰਦ ਬਹੁਤ ਜ਼ਿਆਦਾ ਮੁਸ਼ਕਲ ਹੀ ਉਹਨਾਂ ਦੇ ਹੈ ਖੁਦ ਆਪ ਜਾ ਕੇ ਤੇ ਆਪ ਤਰਪਾਲਾਂ ਬਾਲੇ ਬਦਲ ਕੇ ਖੁਦ ਆਉਂਦੇ ਰਹੇ ਆ ਤੇ ਹੁਣ ਵੀ ਹੈ ਗਹਿਰੀ ਮੰਡੀ ਦੇ ਵਿੱਚ ਅੱਜ ਪਹੁੰਚੇ ਆ ਇਹ ਲੋੜਵੰਦ ਪਰਿਵਾਰਾਂ ਦੀ ਬੀਬੀਆਂ ਦੀ ਹੇ ਸ਼ੇਵਾਲੀ ਪਹੁੰਚਿਆ ਅੱਜ ਭਾਜੀ ਮਜੀਤ ਸਿੰਘ ਜੀ ਕੁਝ ਮਾਇਆ ਦੀ ਸਹਾਇਤਾ ਇਹਨਾਂ ਨੂੰ ਕਰਕੇ ਜਾਣਗੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋ ਭਾਈ ਜੀ ਆਪਾਂ ਹੋਰ ਵੀ ਦੇਖੀਏ ਜਿਹੜੇ ਇੱਥੇ ਪਿੰਡ ਵਾਸੀ ਵੀ ਮੌਜੂਦ ਹੋਏ ਨੇ ਅ ਗੱਲਬਾਤ ਕਰਾਂਗੇ ਜ਼ਰੂਰ ਕੀ ਭਾਵ ਨੇ ਜਿੱਥੇ ਸੋਸਾਇਟੀ ਪਹੁੰਚੀ ਹੈ ਸਾਰੀ ਨਾਲ ਖੜ ਗਈ ਆ ਕੇ ਇਸ ਤਰੀਕੇ ਦੇ ਹਾਲਾਤਾਂ 'ਚ ਸੋ ਬਿਲਕੁਲ ਕੀ ਕਹਿਣਾ ਚਾਹੁੰਗੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਤਨ ਬਾਬਾ ਜੀਵਨ ਸਿੰਘ ਸਰਵਸਾਂਜੀ ਸੇਵਾ ਸੁਸਾਇਟੀ ਪੰਜਾਬ ਜਿਸ ਦੇ ਮੁਖ ਸੇਵਾਦਾਰ ਭਾਈ ਮਨਜੀਤ ਸਿੰਘ ਤੇ ਹਰਵਿੰਦਰ ਸਿੰਘ ਭਾਜੀ ਨੇ ਸਾਰੇ ਗਰੀਬ ਪਰਿਵਾਰ ਲੋੜਵੰਦ ਪਰਿਵਾਰਾਂ ਦੀ ਸਾਰ ਲੈ ਰਹੇ ਨੇ ਕਿਉਂਕਿ ਉਹਨਾਂ ਨੂੰ ਦੁੱਖ ਵਾ ਇੱਕ ਕਿਉਂਕਿ ਉਹ ਖੁਦ ਵੀ ਇੱਕ ਗਰੀਬੀ ਵਿੱਚੋਂ ਉੱਠੇ ਨੇ ਤਾਂ ਹੀ ਫਿਰ ਕਿਸੇ ਨੂੰ ਦੁੱਖ ਹੋਵੇ ਤੇ ਦੂਸਰੇ ਬੰਦੇ ਦੀ ਸਾਰ ਲੈਂਦਾ ਬੰਦਾ ਠੀਕ ਹੈ ਨਾ ਤੇ ਸਾਰੀਆਂ ਬੀਬੀਆਂ ਭੈਣਾ ਦੀ ਸਾਰ ਲਈ ਜਾਣੀ ਇੱਕ ਵਿਧਵਾ ਦੀ ਦੂਸਰੀ ਆ ਵੀ ਜਿੱਦਾਂ ਵੀ ਕਿਸੇ ਵੀ ਤਰ੍ਹਾਂ ਦੀ ਸਹਿਤਾਵਾ ਪਾਜੀ ਕਰ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਕਹਿੰਦਾ ਚੁੰਦੇ ਹੋ ਜਿਹੜੇ ਭਾਵ ਆ ਯਕੀਨ ਹੈ ਅੱਜ ਸੋਸਾਇਟੀ ਪਹੁੰਚੀ ਆ ਕੋਲ ਨਾਲ ਖੜੀ ਗਿਆ ਭੈਣਾ ਦਾ ਇੰਨਾ ਪਿਆਰ ਹਜੂਮ ਆਇਆ ਜਦੋਂ ਪਤਾ ਲੱਗਾ ਭਾਈ ਹੁਣ ਹੀ ਪਹੁੰਚਦੇ ਨੇ ਕੀ ਭਾਵ ਨੇ ਸਾਡੇ ਸਤਿ ਸ੍ਰੀ ਅਕਾਲ ਪਾਜੀ ਸਾਨੂੰ ਇਹ ਯਕੀਨ ਇਹਨਾਂ ਤੇ ਹਾਡੀ ਇਹਨਾਂ ਨੇ ਬਹੁਤ ਜਿਆਦਾ ਮਦਦ ਕੀਤੀ ਮਨਜੀਤ ਪਾਜੀ ਨੇ ਠੀਕ ਹੈ ਕਿਉਂਕਿ ਮੇਰੇ ਹਸਬੰਡ ਮਰ ਕੇ ਬਚੇ ਨੇ ਮੈਨੂੰ ਇਹਨਾਂ ਤੇ ਇਹ ਯਕੀਨ ਆ ਇਹਨਾਂ ਨੇ ਮੇਰੀ ਮਦਦ ਇਹ ਕੀਤੀ ਮੈਂ ਤੁਹਾਨੂੰ ਫੋਨ ਕੀਤਾ ਸੀ ਕਿ ਮੇਰੇ ਘਰ ਵਾਲਾ ਠੀਕ ਨਹੀਂ ਹੈਗਾ ਵੀ ਮੈਂ ਇੱਕੋ ਹੀ ਫੋਨ ਕੀਤਾ ਇਹਨਾਂ ਮੇਰੇ ਉਸੇ ਵਲੇ ਮਦਦ ਕੀਤੀ ਆ ਫਿਰ ਮੈਂ ਸਾਰੀਆਂ ਸਹੇਲੀਆਂ ਪੈਨਾਂ ਨੂੰ ਦੱਸਿਆ ਕਿ ਪਾਜੀ ਮਨਜੀਤ ਸਿੰਘ ਜੀ ਬਹੁਤ ਮਦਦ ਕਰਦੇ ਆਪਣੇ ਗਰੀਬਾ ਬੰਦਿਆਂ ਦੀ ਇੱਥੇ ਕੱਲ ਇੱਕ ਕਮਰਾ ਡਿੱਗ ਪਿਆ ਫਿਰ ਆਪਾਂ ਮਨਜੀਤ ਭਾਜੀ ਨੂੰ ਵੀਡੀਓ ਪਾਈ ਬਹੁਤ ਉਹਨਾਂ ਨੇ ਮਦਦ ਕੀਤੀ ਉਹਨਾਂ ਦੀ ਬਸ ਅਸੀਂ ਇਸ ਤਰ੍ਹਾਂ ਮਨਜੀਤ ਭਾਜੀ ਨਾਲ ਤੁਰੇ ਰਹਾਂਗੇ ਸਾਰੀਆਂ ਸਹੇਲੀਆਂ ਪੈਣਾ ਵੀ ਤੁਰਨ ਗਈਆਂ ਸੱਸਰੀ ਗਾਲ ਜੀ ਬਹੁਤ ਬਹੁਤ ਬਿਲਕੁਲ ਮਾਵੇ ਕੀ ਕਹਿਣਾ ਚਾਹੁੰਦੇ ਹੋ ਅੱਜ ਸੋਸਾਇਟੀ ਸਾਡਾ ਰਹਿਰ ਚ ਕੀ ਫਤਿਹ ਅਸੀਂ ਕਹਿਣਾ ਚਾਹੁੰਦੇ ਆਂ ਕਿ ਗਰੀਬ ਪਰਿਵਾਰ ਇੱਥੇ ਕੋਈ ਇੱਥੇ ਸਹਦਾ ਨਹੀਂ ਕੀ ਐਨੀਆਂ ਬਣ ਗਈਆਂ ਵਾ ਤੇ ਇੱਥੇ ਕੋਈ ਸਹਦਾ ਨਹੀਂ ਚਾਹੀਦੀ ਉਹਦੇ ਟਰਾਲੀਆਂ ਪਰ ਪਰ ਲਈ ਜਾਂਦੀਆਂ ਤੇ ਇਧਰ ਦੀ ਕੋਈ ਸੁਣਾਈ ਨਹੀਂ ਹੋਣ ਜੀ ਤੇ ਉੱਥੇ ਫੋਟੋਆਂ ਲਈ ਜਾਂਦਾ ਹੈ ਜਾ ਜਾ ਕੇ ਤੋੜਾ ਕਮੋਡੀਆਂ ਤੇ ਰੱਖ ਲੈਂਦੇ ਰਖ ਲੋਗੇ ਫੋਟੋ ਲਵਾ ਲੈਂਦੇ ਤੇ ਗਰੀਬਾਂ ਦੀ ਕੋਈ ਸ਼ਰਤਾਂ ਨਹੀਂ ਹੁੰਦੀ ਬੈਕਰ ਜਿੱਕਾ ਖਾਲਸਾ ਬਿਲਕੁਲ ਬਿਲਕੁਲ ਕਿਤੇ ਨਾ ਕਿਤੇ ਜਿਹੜੇ ਹਾਲਾਤ ਨਾਜ਼ੁਕ ਨੇ ਤੇ ਗੁੱਸਾ ਵੀ ਹੁੰਦਾ ਜਦੋਂ ਇਸ ਤਰੀਕੇ ਦੇ ਹਾਲਾਤ ਬਣਦੇ ਕਿਉਂਕਿ ਇੰਨਾ ਹਾਲਾਤਾਂ ਦੇ ਵਿੱਚ ਜਦੋਂ ਪਰਿਵਾਰ ਨਿਕਲਦੇ ਆ ਕਈਆਂ ਪਰਿਵਾਰਾਂ ਦੀ ਤੁਸੀਂ ਤਾਂ ਪਹਿਲੇ ਦਿਖਾਈਆਂ ਛੱਤਾਂ ਡਿੱਗੀਆਂ ਸੀਗੀਆਂ ਕਈ ਜਾਂਦਾ ਜਾ ਚੁੱਕੀਆਂ ਕਈਆਂ ਦੇ ਪਸ਼ੂ ਦੋੜ ਚੁੱਕੇ ਨੇ ਹਜੇ ਪਾਣੀ ਬਹੁਤ ਪੱਧਰ ਵੱਧ ਗਿਆ ਜਦੋਂ ਲੱਥੇਗਾ ਦੋ ਬਿਮਾਰੀਆਂ ਫੈਲਣਗੀਆਂ ਮਹਾਂਮਾਰੀ ਫੈਲ ਗਈ ਉਦੋਂ ਵੀ ਕਿਤੇ ਨਾ ਕਿਤੇ ਮੁਸੀਬਤ ਬਹੁਤ ਵੱਡੀ ਪਏਗੀ ਸੋ ਕਿਤੇ ਨਾ ਕਿਤੇ ਸਮਾਜ ਸੇਵੀ ਸੰਸਥਾਵਾਂ ਵੀ ਆ ਰਹੀਆਂ ਨੇ ਇਹ ਵੀ ਤਰਸਦੀ ਹੈ ਕਿ ਜਦੋਂ ਪੰਜਾਬ ਦੇ ਵਿੱਚ ਮੁਸੀਬਤ ਆਉਂਦੀ ਹੈ ਤਾਂ ਫਿਰ ਬਾਕੀ ਜਿਹੜੇ ਸੂਬੇ ਨਿਕਦ ਰੱਖਦੇ ਪਿੱਛ ਤੇ ਜਦੋਂ ਹੋਰ ਕਿਸੇ ਸੂਬੇ 'ਚ ਦੁੱਖ ਤਕਲੀਫ ਮੁਸੀਬਤ ਹੁੰਦੀ ਹੈ ਤਾਂ ਪੰਜਾਬ ਭੱਜਾ ਜਾਂਦਾ ਹੈ ਲੇਕਿਨ ਸਮਾਜ ਸੇਵਿਆਂ ਨੇ ਮੋਢਾ ਸਾਂਭਿਆ ਸੋ ਅੱਜ ਜਿਹੜਾ ਧੰਨ ਬਾਬਾ ਜੀਮ ਸਿੰਘ ਜੀ ਸਾਡੀ ਸੇਵਾ ਸੋਸਾਇਟੀ ਦੇ ਸਾਰੇ ਸੇਵਾਦਾਰ ਪਹੁੰਚੇ ਹੈ ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਤੱਕ ਲਗਾਤਾਰ ਪੰਚਾ ਰਹੇ ਹਾਂ ਸੋ ਕੀ ਕੁਝ ਅਪਰਾਲੇ ਅੱਗੇ ਵੀ ਕਰਨਗੇ ਉਹ ਵੀ ਤੁਹਾਡੇ ਤੱਕ ਜਰੂਰ ਪੰਚਾ ਦੇਵਾਂਗੇ ਜਰੂਰ ਸ਼ੇਅਰ ਵੀ ਕਰਿਓ ਤਾਂ ਕਿ ਜੇ ਹੋਰ ਕਿਸੇ ਨੇ ਜੁੜਨਾ ਹੈ ਜਾਂ ਸਹਾਇਤਾ ਲੈਣੀ ਹੈ ਸੋ ਉਹਨਾਂ ਤੱਕ ਪਹੁੰਚ ਸਕਣ ਸੋ ਕਿਦਾਂ ਤੋਂ ਪਰਾਲਾ ਹੋ ਗਿਆ ਸੋ ਕਮੈਂਟ ਕਰਕੇ ਦੱਸਿਓ ਤੁਸੀਂ ਦੇਖਦੇ ਹੋ ਸਟੇਟ ਹੈਡਲਾਈਨਸ ਮਹਾਂਦਾਨ